भाई साहब, पीछे रहियो।
ये वो आ गई।
ओ भाई।
ये यहाँ तक जागी, यहाँ तक या।
भैया भी जागी देख ली भी।
ਤੇ ਦੇਸ਼ ਭਰ ਵਿੱਚ ਮੌਨਸੂਨ ਨੇ ਆਪਣਾ ਕਹਿਰ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਹਾਲਾਂਕਿ ਮੀਂਹ ਪੈਣ ਨਾਲ ਲੋਕਾਂ ਨੂੰ ਬੀਤੇ ਕੁਝ ਮਹੀਨਿਆਂ ਤੋਂ ਪੈ ਰਹੀ ਗਰਮੀ ਤੋਂ ਰਾਹਤ ਮਿਲੀ ਹੈ, ਪਰ ਦੂਜੇ ਪਾਸੇ ਇਸ ਮੀਂਹ ਨਾਲ ਵੱਡੇ ਨੁਕਸਾਨ ਹੋਣ ਦੀਆਂ ਤਸਵੀਰਾਂ ਵੀ ਸਾਹਮਣੇ ਆਉਣ ਲੱਗੀਆਂ ਨੇ। ਇਹ ਦੋ ਤਸਵੀਰਾਂ ਤੁਸੀਂ ਜੋ ਆਪਣੇ ਸਕਰੀਨ ਤੇ ਦੇਖ ਰਹੇ ਹੋ, ਇਸ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਮੀਂਹ ਦਾ ਪਾਣੀ ਤਬਾਹੀ ਮਚਾ ਰਿਹਾ ਹੈ। ਪਹਿਲੀ ਤਸਵੀਰ ਉਸ ਸੜਕ ਦੀ ਹੈ ਜੋ ਕਿ ਮਹਿਜ ਇੱਕ ਹਫ਼ਤਾ ਪਹਿਲਾਂ ਹੀ ਬਣਾਈ ਗਈ ਸੀ ਅਤੇ ਦੇਖਦੇ ਹੀ ਦੇਖਦੇ ਇਸ ਸੜਕ 'ਚ ਕਰੀਬ 20 ਫੁੱਟ ਚੌੜਾ ਪਾੜ ਪੈ ਗਿਆ, ਜਿਸ ਕਾਰਨ ਦੋਵੇਂ ਪਾਸੇ ਤੋਂ ਟ੍ਰੈਫਿਕ ਰੁਕ ਗਿਆ, ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਉੱਥੇ ਹੀ ਦੇਖਦੇ ਹੀ ਦੇਖਦੇ ਇਹ ਸੜਕ ਪੂਰੀ ਤਰ੍ਹਾਂ ਪਾਣੀ ਵਿੱਚ ਰੁੜ੍ਹ ਗਈ। ਜਿਵੇਂ-ਜਿਵੇਂ ਪਾਣੀ ਦਾ ਵਹਾਅ ਵੱਧਦਾ ਗਿਆ, ਉਵੇਂ-ਉਵੇਂ ਇਸ ਸੜਕ 'ਚ ਪਿਆ ਪਾੜ ਹੋਰ ਵੀ ਚੌੜਾ ਹੁੰਦਾ ਗਿਆ। ਜਦਕਿ ਦੂਜੀਆਂ ਤਸਵੀਰਾਂ ਇੱਕ ਵੱਡੇ ਪੱਕੇ ਪੁਲ ਦੀਆਂ ਨੇ, ਜੋ ਕਿ ਮੇਨ ਹਾਈਵੇ ਤੇ ਬਣਿਆ ਹੋਇਆ ਸੀ ਅਤੇ ਇਸ ਦਾ ਇੱਕ ਵੱਡਾ ਹਿੱਸਾ ਪਾਣੀ 'ਚ ਧੜੰਮ ਕਰਕੇ ਜਾ ਡਿੱਗਿਆ।
ए, जाल लग रही शायद, धीरे धीरे। ए, जाली, पीछे को रहियो थोड़ा से। भाई साहब, पीछे रहियो।
ये वो आ गई।
ओ भाई। अगली भी जा रही है।
ये यहाँ तक जागी, यहाँ तक या।
संजी देख।
देख, ये वो गई देख।
भैया भी जागी देख ली भी।
ये सही वीडियो आई यार। ਤਾਂ ਪਹਿਲੀ ਤਸਵੀਰ ਯੂਪੀ ਦੇ ਮੁਜ਼ੱਫਰਨਗਰ ਦੀ ਏ, ਜਿੱਥੇ ਕਿ ਮੀਂਹ ਕਾਰਨ ਇੱਕ ਨਵੀਂ ਬਣੀ ਸੜਕ ਟੁੱਟ ਗਈ ਏ ਅਤੇ ਇਸ ਦਾ ਪਾਣੀ ਖੇਤਾਂ ਵਿੱਚ ਭਰ ਗਿਆ ਹੈ, ਜਿਸ ਕਾਰਨ ਫਸਲਾਂ ਦਾ ਕਾਫੀ ਨੁਕਸਾਨ ਹੋਇਆ ਹੈ। ਜਦਕਿ ਦੂਜੀਆਂ ਤਸਵੀਰਾਂ ਉੱਤਰਾਖੰਡ ਦੇ ਰਾਮਨਗਰ ਦੀਆਂ ਨੇ, ਜਿੱਥੋਂ ਕਿ ਰਾਮਨਗਰ ਤੋਂ ਰਾਣੀਖੇਤ ਜਾਣ ਵਾਲੇ ਹਾਈਵੇ ਤੇ ਇੱਕ ਵੱਡਾ ਪੁਲ ਅਚਾਨਕ ਮੀਂਹ ਕਾਰਨ ਟੁੱਟ ਗਿਆ। ਪੁਲਿਸ ਨੇ ਹਾਲਾਂਕਿ ਰੂਟ ਨੂੰ ਡਾਇਵਰਟ ਕਰ ਦਿੱਤਾ ਹੈ ਤੇ ਵਾਹਨਾਂ ਨੂੰ ਬਾਹਰ ਕੱਢਣ ਦਾ ਕੰਮ ਕੀਤਾ ਜਾ ਰਿਹਾ ਹੈ, ਪਰ ਇਸ ਵਿਚਾਲੇ ਦੋ ਬੇਹੱਦ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਤੋਂ ਕਿ ਮੀਂਹ ਅਤੇ ਤੇਜ਼ ਪਾਣੀ ਦੇ ਵਹਾਅ ਦਾ ਅੰਦਾਜ਼ਾ ਆਪਣੇ ਆਪ ਲਗਾਇਆ ਜਾ ਸਕਦਾ ਹੈ। ਕਿਹਾ ਜਾ ਰਿਹਾ ਹੈ ਕਿ ਆਉਂਦੇ ਦਿਨਾਂ ਵਿੱਚ ਹਾਲੇ ਹੋਰ ਮੀਂਹ ਪਏਗਾ ਅਤੇ ਅਜਿਹੀਆਂ ਤਸਵੀਰਾਂ ਹੋਰ ਵੀ ਵੇਖਣ ਨੂੰ ਮਿਲ ਸਕਦੀਆਂ ਨੇ। Bureau report, Central Punjab TV.